ਚਾਚਾ ਤੂੰ ਗੱਲ ਨਹੀਂ ਸਮਝਦਾ। ਖੋਆ ਲੈ ਵੀ ਜਾਊ ਭੂਆ, ਜੇ ਮੈਂ ਲੈ ਲੂੰਗੀ ਫਿਰ ਭੂਆ ਲੈ ਵੀ ਜਾਊ ਆ ਕੇ। ਰੌਲਾ ਮੇਰੇ ਨਾਲ ਆ।
ਨਹੀਂ।
ਹੋ ਗਿਆ ਸੀ, ਇਹ ਕਹਿੰਦੀ ਮੈਂ ਗੂਗਲ ਪੇ ਕਰੂੰਗੀ ਪੈਸੇ।
ਆ ਉਹੀ ਗੱਲ ਆ, ਇਹਨੇ ਕਿਹਾ ਕਿ ਨਹੀਂ ਮੈਂ ਪੈਸੇ ਗੂਗਲ ਪੇ ਕਰ ਦੂੰ। ਲਓ ਜੀ, ਖੋਆ ਕੱਢਦੇ ਸੀਗੇ, ਖੋਏ 'ਚ ਡਿੱਗੀ ਬਾਲ। ਮੁੰਡੇ ਨੇ ਹਲਤਾਂ ਕਰੀਆਂ ਨੇ ਆਹ ਮੁੰਡੇ ਨੇ।
ਖੋਏ ਸਵੇਰ ਤੱਕ।
ਸੱਟ ਭੂਆ ਸੱਟ, ਇਹਦੇ ਲਾ ਇਹਦੇ ਇੱਕ ਦੋ, ਇਹ ਸੱਟ, ਇਹ ਚਿੱਟ ਸੱਟ ਇੱਕ। ਭੂਆ ਦਾ ਗੋਡਾ ਮਚਾਤਾ ਇਹਨੇ, ਬਾਲ ਸੱਟਤੀ ਵਿੱਚ ਉਹਦੇ ਖੋਏ ਦੇ, ਦੁੱਧ ਦੇ ਵਿੱਚ। ਬੱਲ ਬੁਰੇ ਲਾਇਆ ਲਾ ਕੇ ਹੁਣ ਤੇ ਆਪਾਂ ਨੂੰ ਚਾਹੀਦਾ ਬਾਲਣ ਹੋਰ।
ਸਾਰਾ ਗੋਡੇ ਤੇ ਇੱਥੇ ਪਾਈ ਤੇ ਪੈ ਗਿਆ ਪੱਟ ਤੇ।
ਆਹ ਮੁੰਡੇ ਨੇ ਹਲਤਾਂ ਕਰੀਆਂ ਨੇ ਆਹ ਮੁੰਡੇ ਨੇ।
ਖੋਏ ਸਵੇਰ ਤੱਕ।
ਸੱਟ ਭੂਆ ਸੱਟ, ਇਹਦੇ ਲਾ ਇਹਦੇ ਇੱਕ ਦੋ, ਇਹ ਸੱਟ, ਇਹ ਚਿੱਟ ਸੱਟ ਇੱਕ। ਓਏ ਸ਼ਾਨ ਕੱਢਦੇ ਸੀਗੇ, ਖੋਏ 'ਚ ਡਿੱਗੀ ਬਾਲ। ਖੋਏ 'ਚ ਜਵਾਕ ਨੇ ਆ ਜਿਹੜਾ ਸੌਂ ਗਿਆ, ਇਹਨੇ ਬਾਲ ਸਿੱਟਤੀ ਉਹਦੇ ਵਿੱਚ।
ਕੋਈ ਹੱਲ ਨਹੀਂ ਹੋ ਰਿਹਾ।
ਇਹ ਮਸਲਾ ਹੱਲ ਨਹੀਂ ਹੁੰਦਾ ਵੀ ਉਹ ਹੁਣ ਲੈਣਾ ਕਿਹਨੇ ਆ ਖੋਆ, ਕਿਉਂਕਿ ਚਾਰ ਜਣਿਆਂ ਨੇ ਬਣਾਉਣਾ ਸੀ ਖੋਆ। ਮੈਂ ਸੀ, ਮਰੀਆਂ ਭੈਣ ਸੀ ਤੇ ਭੂਆ ਸੀ ਤੇ ਪ੍ਰੀਤ ਭੈਣ ਸੀ। ਚਾਰਾਂ ਜਣਿਆਂ ਨੇ ਖੋਆ ਲੈਣਾ ਸੀ। ਦੋ ਜਣਿਆਂ ਨੇ ਹੁਣ ਕੱਢਣਾ ਸੀ, ਦੋ ਜਣਿਆਂ ਨੇ ਕੱਲ੍ਹ ਨੂੰ ਕੱਢਣਾ ਸੀ। ਤੇ ਹੁਣ ਵਾਰੀ ਸੀਗੀ ਮਰੀਆਂ ਭੈਣ ਤੇ ਭੂਆ ਦੀ। ਪਹਿਲਾਂ ਮੇਰੀ ਤੇ ਭੂਆ ਦੀ ਸੀ, ਫਿਰ ਭੈਣ ਕਹਿੰਦੀ ਮੈਂ ਕੱਢਣਾ। ਇਹਨਾਂ ਦੀ ਗੱਲ ਸੀ। ਹੁਣ ਇਹ ਜਮਾਂ ਹੀ ਮੁੱਕਰ ਗਈ ਵੀ ਮੈਂ ਲੈਣਾ ਹੀ ਨਹੀਂ ਹੈ। ਹੁਣ ਇਹ ਕਹਿੰਦੀ ਮੇਰੀ ਪਹਿਲਾਂ ਹੀ ਪ੍ਰੀਤ ਨਾਲ ਸੀਗੀ ਸਲਾਹ।
ਮੈਂ ਪਤਾ ਕੀ ਕਿਹਾ? ਕੱਢਦੇ ਹੁਣ ਸਵੇਰੇ ਕੱਢੂਗੀ ਪ੍ਰੀਤ।
ਪਹਿਲਾਂ ਤਾਂ ਕਿਹਾ ਵੀ ਕੁਲਵੀਰ ਨੂੰ ਕਹਿੰਦੀ ਵੀ ਇਹ ਹੋ ਗਿਆ ਸੀ, ਇਹ ਕਹਿੰਦੀ ਮੈਂ ਗੂਗਲ ਪੇ ਕਰੂੰਗੀ ਪੈਸੇ।
ਨਹੀਂ।
ਆ ਉਹੀ ਗੱਲ ਆ, ਇਹਨੇ ਕਿਹਾ ਕਿ ਨਹੀਂ ਮੈਂ ਪੈਸੇ ਗੂਗਲ ਪੇ ਕਰ ਦੂੰ।
ਕਰੂੰਗੀ ਕੁਲਵੀਰ, ਜੇ ਤਾਂ ਮੈਨੂੰ ਹੁਣ ਸਹੀ ਲੱਗੀ।
ਨਹੀਂ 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 ਨਹੀਂ, ਮੇਰੀ ਰਾਏ ਬਣੀ ਆ।
ਸਵੇਰੇ ਦੇਣੇ ਨੇ ਪੈਸੇ, ਮੈਂ ਤੈਨੂੰ ਸਵੇਰੇ ਦੇ ਦੂੰ।
ਮੇਰੀ ਰਾਏ ਬਣੀ ਆ ਫਿਰ ਵੱਡੀ ਮੰਮੀ ਨਾਲ। ਮੈਂ ਕਿਹਾ ਚੱਲ ਵੱਡੀ ਮੰਮੀ ਆਪਾਂ ਕੱਢ ਲਾਂਗੇ ਖੋਆ। ਹੁਣ ਇਹ ਕੋਈ ਨਹੀਂ ਲੈਂਦਾ ਜੀ, ਜਿਹੜਾ ਕੋਈ ਲੈਣਾ ਚਾਹੁੰਦਾ ਉਹ ਮੈਨੂੰ ਸੰਪਰਕ ਕਰ ਲਵੇ, ਉਹ ਅਸੀਂ ਖੋਆ ਦੇ ਦਾਂਗੇ। ਹੁਣ ਜਿਹੜਾ ਖੋਆ 20 ਕਿਲੋ ਦੁੱਧ ਲੈਣਾ ਚਾਹੁੰਦਾ, 20 ਕਿਲੋ ਦੁੱਧ ਦਾ ਉਹ ਅਸੀਂ ਦੇਣ ਨੂੰ ਤਿਆਰ ਆ, ਕਿਉਂਕਿ ਖੋਏ ਦਾ ਰੌਲਾ ਚੱਲ ਰਿਹਾ ਪੂਰੇ ਤਗੜੇ ਪੱਧਰ ਤੇ।
ਗੱਲ ਆ ਭੂਆ ਦੀ ਆ ਤੇ ਮੇਰੇ ਨਾਲ ਤਾਂ ਗੱਲ ਹੀ।
ਫਿਰ ਮੈਂ ਤਾਂ ਮੰਨ ਗਿਆ, ਅੱਧੇ ਖੋਏ ਲਈ ਮੈਂ ਮੰਨ ਗਿਆ।
ਭੂਆ ਨੇ ਕੀ ਦੱਸੀ ਨਹੀਂ, ਭੂਆ ਕਿੰਨੀ ਸਿਆਣੀ ਆ ਵੀ ਦੱਸ ਨੀ ਕੋਈ ਨਿਆਣਾ ਨਹੀਂ ਘਰੇ ਐਡਾ ਵੀ ਜਿਹਨੇ ਖੋਆ ਖਾਣਾਗਾ।
ਕੁੜੀ ਹੈਗੀ।
ਜੇ ਮੈਂ ਤਾਂ ਇੱਕ ਮਿੰਟ, ਨਹੀਂ ਨਹੀਂ, ਗੱਲ ਫਾਈਨਲ ਪਤਾ ਕੀ ਹੋ ਗਈ?
ਵੱਡੀ ਮੰਮੀ ਖੋਆ ਤੈਨੂੰ ਦੇਣ ਨੂੰ
ਭੂਆ ਵੀ ਰੱਖੂਗੀ। ਭੂਆ ਵੀ ਰੱਖੂਗੀ।
ਸੱਪ ਮਰ ਗਿਆ ਵੀ।
ਗੱਲ ਕੀ
600 ਦੀ ਕੀ ਗੱਲ ਆ, ਨਾਲੇ ਮੇਰਾ ਦਵੇ ਵੀ ਤੂੰ ਵੀ ਰਹਿਣ ਦੇ ਕੁਲਵੀਰ, ਦੂਜੇ ਹੀ ਖਾਈ ਹੁਣ ਤੂੰ।
ਅੱਛਾ, 600 ਰੁਪਇਆ ਦੇਣਾ।
ਯਾਰ ਉਹ ਤਾਂ ਦੇਣਾ ਜੇ ਉਹਨੇ ਨਹੀਂ ਲੈਣਾ।
ਬਈ
ਹਾਂ।
ਇਹ ਕਹਿੰਦੀ ਬਿੱਟੂ ਲੈ ਲਵੇ, ਉਹ ਕਹਿੰਦੇ ਵੀ ਅਸੀਂ ਲੈਣਾ ਨਹੀਂ ਹੈ। ਚਲੋ
ਉਹ ਕਹਿੰਦੇ ਅਸੀਂ ਆਪਦੇ ਦੁੱਧ ਦਾ ਕੱਢਾਂਗੇ ਯਾਰ, ਜਦੋਂ ਮੱਝ ਸੂਪੀ ਵੀ ਅਸੀਂ ਜ਼ਰੂਰੀ।
ਨਹੀਂ, ਚੱਲ ਕੋਈ ਨਾ, ਆਪਾਂ ਯਾਰ ਕੋਈ ਨਾ 600 ਦੇ ਦਿਆਂਗੇ, ਤੁਸੀਂ ਮਾਰ ਦਿਓ ਬਸ, ਅਸੀਂ ਰੱਖ ਲਾਂਗੇ।
ਹੋ ਗਿਆ ਫਾਈਨਲ।
ਹੋ ਗਿਆ, ਹੋ ਗਿਆ ਮੈਨੂੰ।
ਹਾਂ, ਤੁਸੀਂ ਆਪਦਾ ਡੁੰਡੇ ਮਾਰ ਦਿਓ ਜਿਵੇਂ ਮਾਰਨਾ। ਕੁੱਤਾ ਮਾਰ ਦਿਓ ਚਾਹੇ ਵਿੱਚ ਸਾਲੇ ਨੂੰ।
ਨਹੀਂ, ਮੇਰਾ ਤਾਂ ਭੂਆ ਨਾਲ ਤਾਂ ਕੋਈ ਚੱਕਰ ਨਹੀਂ।
ਹਾਂ।
600 600 ਹੋਰ ਕੌਣ ਦਊਗਾ, ਜਾਣੀ ਕਿ ਆਪਾਂ ਕਿ ਇਧਰੋਂ
ਮੇਰਾ ਚੱਕਰ
ਹੈਂ?
ਬਿੱਟੂ ਮੇਰੇ ਹੁਣੀ ਲੈ ਬਿੱਟੂ ਦੇ ਦੂ, ਉਹਨੂੰ ਪੁੱਛ ਤਾਂ ਲਓ।
ਬਿੱਟੂ ਦੇ ਦੂੰ।
ਕੁਲਵੀਰ, ਭੂਆ ਮਰੀਆ ਭੈਣ ਦੀ ਜਿੱਦ ਕਰਦੀ ਹੈ, ਮਰੀਆ ਭੈਣ ਮੇਰੀ ਜਿੱਦ ਕਰਦੀ ਹੈ ਵੀ ਮੈਂ ਉੱਤੇ ਨਾ ਲੈਣਾ।
ਮੈਂ ਦੇ ਦੂੰ, ਮੈਂ ਦੇ ਦੂੰ ਆਪੇ।
ਲਓ ਜੀ, ਮਸਲਾ ਸੁਲਝ ਗਿਆ। ਡੈਡੀ ਕਹਿੰਦਾ 20 ਕਿਲੋ ਹੀ ਮੈਨੂੰ ਦੇ ਦਿਓ ਦੁੱਧ, ਵੀ ਮੈਂ ਆਪ ਹੀ ਨਿਬੇੜ ਦੂੰਗਾ।
ਨਾ, ਆਪਾਂ ਸਾਰਾ ਨਹੀਂ, ਅੱਧਾ ਬਿੱਟੂ ਨੂੰ ਅੱਧਾ।
ਅੱਧਾ ਇੱਧਰ ਅੱਧਾ ਉੱਧਰ, ਹਾਂ ਉਹੀ ਗੱਲ ਆ ਵੀ ਅੱਧਾ ਅੱਧਾ ਕਰ ਲਾਂਗੇ। ਹੁਣ ਫਿਰ ਘਿਓ ਤਾਂ ਪਾ ਦੇਣ ਦੇਸੀ ਇਹ
ਹੋਰ ਤਾਂ ਇੰਨਾ ਨਹੀਂ ਪਾਉਣਾ ਹੁਣ।
ਵੀ ਸਾਨੂੰ ਤਾਂ ਮਾਰ ਕੇ ਦੇ ਦਿਓ ਕੱਲਾ ਹਨਾ।
ਆਪਾਂ ਨੂੰ ਤਾਂ ਮਾਰ ਕੇ ਦੇਣਾ।
ਹਾਂ, ਬਾਕੀ 600 ਰੁਪਈਆ ਗੱਲ ਆ, ਉਹ ਦੇ ਦਾਂਗੇ।
ਹਾਂ, ਆਹੋ, ਫਿਰ ਹੁਣ
ਪਾਓ ਭਾਈ ਕਿਲੋ ਘਿਓ ਹੈ, ਚਲੋ 600 ਹੋਰ ਦਓ।
ਉਹ ਤਾਂ ਸਾਰਾ ਕੁਝ ਤੁਸੀਂ ਕਰਨਾ।
ਅਸੀਂ ਤਾਂ ਹੁਣ ਇਹਨੂੰ ਕੁਝ ਨਹੀਂ ਕਰਨਾ।
ਲੈ ਫੇਰ ਤੂੰ ਐਸੀ ਵੀ ਨਹੀਂ ਕਰਨਾ।
ਤੁਹਾਨੂੰ ਖੋਆ ਅਸੀਂ ਖੋਆ ਤੁਹਾਨੂੰ ਹੁਣ ਕੱਢ ਕੇ ਮਾਰ ਕੇ ਦੇ ਦੇਣਾ, ਰੋਵਣਾ, ਚੀਜ਼ਾਂ ਪਾਉਣੀਆਂ, ਇਹ ਤੁਹਾਡੀ ਹੁਣ ਦੋਨਾਂ ਘਰਾਂ ਦੀ ਜ਼ਿੰਮੇਵਾਰੀ ਆ।
ਹੈਂ?
ਤੁਹਾਡੀ ਦੋਨਾਂ ਜਾਣਿਆਂ ਦੀ ਜ਼ਿੰਮੇਵਾਰੀ ਇਹਨਾਂ ਦੋਨਾਂ ਜਾਣਿਆਂ ਦੀ।
ਹਾਂ, ਖੋਆ ਮਾਰ ਦੋ ਹੁਣ।
ਹੁਣ ਗੱਲ ਕਰਨ ਵਾਲੇ ਜੈਲ ਚਾਚੇ ਨੂੰ ਨਹੀਂ ਸੁਣੀ ਇਹ ਗੱਲ ਗੱਲਬਾਤ।
ਹਾਂ, ਖੋਆ ਤੁਹਾਨੂੰ ਮਾਰ ਕੇ ਦੇ। ਲੈ ਹੁਣ ਦੇਖੀ, ਜੇ ਮੈਂ ਕਹਿ ਦਵਾਂ ਵੀ ਕੋਈ ਨਾ ਹੁਣ ਮੈਨੂੰ ਦੇ ਦਿਓ ਭਾਈ ਸਾਰਾ ਖੋਆ, ਮੈਂ ਲੈ ਜਾਨੀ ਆ, ਭੂਆ ਹੁਣੇ ਤਿਆਰ ਆ ਗਈ, ਕਹੂਗੀ ਅੱਧਾ ਲੈ ਕੋਈ ਨਾ ਮੈਂ ਵੀ ਲੈਣੀ ਆ।
ਲੈ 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 ਕਹਿ ਦੇ।
ਹਾਂ, ਉਹ ਤਾਂ ਬਚੂਗਾ।
ਤੂੰ ਕਹਿੰਦੀ ਕਾਤੇ ਨਹੀਂ?
ਮਗਰੋਂ ਤੇ ਰੱਖ ਗਈ।
ਮਗਰ ਰੱਖ ਦੇ ਭੂਆ ਨੂੰ ਦਵਾ ਇੱਕ।
ਆ ਸੌਂ ਗਿਆ।
ਦੇ ਲੈ ਇੰਨਾ ਜਾਣੀ ਕਿ ਉਹ ਆ ਵੀ ਭੂਆ ਵੀ ਇੰਨਾ ਡਰ ਗਈ ਵੀ ਜੇ ਮੈਂ ਕਹਿ ਤਾ ਪਹਿਲਾਂ, ਮੈਂ ਕਿਹਾ ਵੀ ਆਪਾਂ ਨਹੀਂ ਜਾਂਦੇ।
ਉਹ ਯਾਰ ਕੁਛ ਨਹੀਂ ਹੋਇਆ, ਬਾਲ ਤਾਂ ਇੱਕ ਮਿੰਟ ਲਈ ਡਿੱਗੀ ਆ ਵਿੱਚ ਮਾੜੀ ਜੀ ਬਾਲ ਡਿੱਗੀ ਆ ਮਾੜੀ ਜੀ, ਉਹ ਜਵਾਕ ਜੀ ਨਾਲ ਖੇਡਦੇ
ਉਹ ਡਰੇ ਕਾਹਦੇ ਖਾਤਰੋਂ, ਬਾਲ ਕਿੱਥੇ?
ਡੈਡੀ, ਉਹ ਨੈਟ ਵਾਲੀ ਗੇਂਦ ਜੀ ਜਿਹੜੀ ਇਹਨੇ ਲਿਆ ਕੇ ਦਿੱਤੀ ਸੀ ਕੁਲਵੀਰ ਨੇ, ਉਹ
ਹੁੰਦੇ ਆ, ਜਵਾਕ ਜੀ ਨਾਲ ਖੇਡਦੇ ਆ।
ਹਾਂ, ਫਿਰ ਕੀ ਹੈ?
ਡਿੱਗ ਪਈ ਇਹਦੇ ਵਿੱਚ, ਉਹਨੇ ਜਸਕਰਨੇ ਨੇ ਡੇਗ। ਇਹ ਕਹਿੰਦੇ ਕੁੱਤੇ ਮੂੰਹ ਕੁੱਤਾ ਮੂੰਹ ਮੱਚ ਪਾਉਂਦਾ ਬਾਲ ਨੂੰ, ਅਸੀਂ ਨਹੀਂ ਰੱਖਣਾ।
ਨਾਲੇ ਕੁੱਤੇ ਨੇ ਕਦੇ ਪਾਈ ਨਹੀਂ, ਕਦੇ ਵੀ ਨਹੀਂ ਗੱਲਬਾਤ ਪਾਈ।
ਕੁੱਤੇ ਖਾਂਦੇ ਨੇ। ਨਾ, ਕੁੱਤੇ ਖਾਂਦੇ ਨੇ।
ਉਹ ਤਾਂ ਇਹਨਾਂ ਨੂੰ
ਉਹ ਤਾਂ ਉਦੋਂ ਦੀ ਪਈ ਆ।
ਨਾਲੇ ਸਿੱਟੀ ਕਿਹਨੇ ਆ ਉਹ ਬਾਲ? ਇਹਦੇ ਮੁੰਡੇ ਨੇ।
ਚਾਚਾ ਫਿਰ ਮੇਰੇ ਤੋਂ ਰੌਲਾ ਨਹੀਂ ਕਿਸੇ ਗੱਲ ਦਾ, ਇਹਨਾਂ ਦੋਨਾਂ ਜਣਿਆਂ ਦੀ ਗੱਲ ਆ, ਇਹ ਤਾਂ ਆਪੇ ਭੂਆ ਮੁੱਕਰਦੀ ਆ।
ਰੌਲਾ ਹੀ ਤੇਰਾ, ਤੇਰਾ ਸਾਰੇ ਪੈਸੇ ਦੇਣ ਦਾ ਹੱਕ ਆ, ਤੇਰੇ ਮੁੰਡੇ ਨੇ ਸਿੱਟੀ ਆ, ਹੱਕ ਤੇਰਾ ਸਾਰੇ ਪੈਸੇ ਦੇਣ ਦਾ।
ਲੈ ਆ ਭੂਆ ਮੁੱਕਰਦੀ ਆ।
ਹਾਂ,
ਸਾਰੇ ਕਰਦਾ ਤੇਰਾ ਹੀ ਹੱਕ ਆ।
ਪਹਿਲਾਂ ਮੇਰੀ ਪ੍ਰੀਤ ਮੇਰੀ ਗੱਲ, ਪ੍ਰੀਤ ਮੇਰੀ ਗੱਲ ਸੁਣ,
ਕਹਿੰਦਾ ਕਹਿੰਦੀ ਮੇਰਾ ਕੋਈ ਉਹ ਨਹੀਂ ਹੈਗਾ।
ਉਹ ਨਾ ਡੇਗ।
ਇਹ ਗੱਲ ਹੋਈ ਹੈ ਕੁਲਵੀਰ ਤੇ ਭੂਆ ਦੀ, ਇਹ ਭੂਆ ਮੁੱਕਰ ਰਹੀ ਆ ਹੁਣ।
ਅੱਛਾ ਮੁੰਡੇ, ਅੱਛਾ ਮੁੰਡੇ ਦੇ ਕਿਹਦੇ ਕਿਹਦੇ ਮੁੰਡੇ ਨੇ ਸਿੱਟੀ ਆ?
ਮੈਂ ਅੱਛਾ ਇਹ ਮੁੰਡਾ ਸਾਰਿਆਂ ਦਾ ਹੀ ਆ।
ਆ ਫਿਰ ਤੇਰੇ।
ਲਓ ਜੀ, ਖੋਆ ਸਾਡਾ ਨਿਕਲ ਚੁੱਕਿਆ
ਨਾ, ਬਹੁਤ ਸੋਹਣਾ ਬਣ ਗਿਆ ਕੁਲਵੀਰ, ਹੁਣ ਤਾਂ ਇਹ ਆਪਾਂ ਰਲਾ ਹੀ ਲੈਣਾ।
ਬਾ ਠੀਕ।
ਹਾਂ, ਹੋਰ ਦੱਸ ਕੀ ਪਾਈਏ ਹੁਣ ਇਹਦੇ ਵਿੱਚ?
ਹੁਣ ਇਹ 'ਚ ਆਪਾਂ ਪਾਉਣੀ ਹੈ ਖਸਖਸ ਤੇ ਹੋਰ ਕੀ ਪਾਉਣਾ?
ਖਸ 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 ਪਾ ਲੈਂਦੇ ਹਾਂ।
ਬਦਾਮ ਕਾਜੂ, ਬਦਾਮ ਕਾਜੂ ਖਸਖਸ, ਉਹ ਹੁਣ ਪੀਸੋ।
ਹਾਂ, ਲੈ ਉਹ ਪਾ ਲੈਨੇ ਆ ਹਨਾ।
ਚਲੋ
ਕੱਲ ਨੂੰ ਆਪਣੀ ਦੋ ਸ਼ਿਫਟਾਂ ਫੇਰ ਲੱਗਣੀਆਂ ਨੇ ਹਜੇ।
ਹੋਰ
ਹੁਣ ਇਹ ਤਾਂ ਆਪਣੀ ਇੱਕ ਸ਼ਿਫਟ ਦਾ ਹੀ ਹੋਇਆ ਹਜੇ।
ਕੱਲ
ਫਿਰ ਕੱਲ ਨੂੰ ਦੋ ਮੈਂਬਰ, ਤਿੰਨ ਮੈਂਬਰ ਹੋਰ ਰਹਿ ਚੁੱਕੇ ਨੇ,
ਸਾਰੀ ਦਿਹਾੜੀ
ਕੱਲ ਨੂੰ ਤਿੰਨ ਮੈਂਬਰ ਹੋਰ ਰਹਿ ਚੁੱਕੇ ਨੇ। ਕੱਲ ਨੂੰ 20 ਕਿਲੋ 25 ਕਿਲੋ 20 25 ਕਿਲੋ ਕੱਲ ਨੂੰ ਫੇਰ ਸੋ
ਤਿੰਨ ਰਹਿ ਚੁੱਕੇ ਨੇ, ਚੌਥਾ ਜੇ ਰਲ ਗਿਆ ਕੋਈ ਕਹਿ ਨਹੀਂ ਸਕਦੇ ਆਪਾਂ ਬਾਈ।
ਹੁਣ ਆਹ ਸਿਆਲ ਹੈ
ਕੱਲ ਨੂੰ ਫੇਰ ਕਹਿ ਹੋਊ ਡੇਅਰੀ ਵਾਲੇ ਨੂੰ ਫੇਰ ਵੀ ਭਾਈ 25 ਕਿਲੋ ਫੇਰ ਦੁੱਧ ਤਿਆਰ ਰੱਖੀ।
ਹੋਰ ਹੁਣ ਸਿਆਲ ਹੈ,
ਪਰ ਕੱਲ ਨੂੰ ਤਾਂ ਘਰ ਦਾ ਵੀ ਲਿਆਉਣਗੇ ਇੱਧਰ ਭਾਜੀ ਹੁਣੀ, 20 ਕਿਲੋ ਦੁੱਧ ਘਰ ਦਾ ਵੀ ਆਊ।
ਸਿਆਲ ਚ ਫਿਰ ਹੁਣ ਤਾਂ ਸਾਰਾ ਦਿਨ ਕਦੇ ਪੰਜੀਰੀ ਬਣਾ ਲਈ, ਕਦੇ ਖੋਆ ਬਣਾ ਲਿਆ, ਕਦੇ ਪੰਜੀਰੀ।
ਰੱਖਿਆ ਨਹੀਂ ਹੱਥ ਨੇ।
ਹੁਣ ਆਪਾਂ
ਅੱਛਾ, 10 ਕਿਲੋ ਹੀ ਆਊਗਾ ਜੀ, ਹੱਥ ਨਾਲ ਰੱਖਿਆ ਹੀ ਨਹੀਂ ਪਾ ਜਾਂਦਾ ਦੁੱਧ ਦੇ ਲਾਲਚੀਆਂ ਨੇ। ਸਵੇਰ ਵਾਲੀ ਲੈ ਕੇ ਆਉਣਗੇ ਗੱਲ।
ਭਾਈ ਕੀ ਕਰੀਏ, ਪੈਸਿਆਂ ਦਾ ਵੀ ਲਾਲਚ ਆ, ਦਾਣਾ ਹੀ ਤੋਲ।
ਹਾਂ,
ਕਿਉਂ ਵੀ ਹਾਂ ਲਾ ਖਾਵੋ ਪੀਵੋ ਐਸ਼ ਉਡਾਓ,
ਐਸ ਕਰੋ।
ਉਹਨਾਂ ਨੂੰ ਵੀ ਖਵਾਉਣਾ ਜਿਹੜੀਆਂ ਬੰਨੀਆਂ ਨੇ ਕਿੱਲਿਆਂ ਤੇ ਭਾਈ।
ਖਾਣਾ ਪੀਣਾ ਤੇ ਚੰਗਾ ਖਾਓ, ਚੰਗਾ ਪਹਿਨੋ, ਇੱਥੋਂ ਕੀ ਲੈ ਜਾਣਾ।
ਹਾਂ,
ਮੰਮੀ ਤੂੰ ਦੱਸ ਦੇ, ਤੁਹਾਡੀ ਮੱਝ ਸੂਪੀ, ਤੂੰ ਖੋਆ ਨਹੀਂ ਕੱਢੇਗੀ? ਤੂੰ ਲਾਲਚੀ ਕਰੇਂਗੀ ਪਾਉਣ ਦਾ ਵੀ ਮੈਂ।
ਆ ਸੰਧਿਆਵਾ ਜਿਹਾ ਕਰੋ ਅੱਗ।
ਖੋਆ ਸਾਡਾ ਬਣਨ ਲੱਗ ਗਿਆ ਜੀ ਬਸ।
ਲੈ ਬਸ
6 ਕਿਲੋ ਖੋਆ ਨਿਕਲਿਆ ਸਾਡਾ 20 ਕਿਲੋ ਦੁੱਧ ਦੇ ਵਿੱਚੋਂ। ਆ ਕੀ ਛੱਟਦਾ ਹੁਣ ਵਿੱਚ?
ਖਸ ਖਸ।
ਲਓ ਜੀ, ਖਸਖਸ ਵਿੱਚ ਪੈ ਚੁੱਕੀ ਆ ਭੁੰਨ ਕੇ,
ਉਹ ਇਹ ਕੱਲ ਨਸ਼ੇ ਲਈ ਹੁੰਦੀ ਆ ਤਾਂ ਹੱਡਾਂ ਗੋਡਿਆਂ ਲਈ ਤਾਂ ਹਾਂ, ਸਰੀਰ ਭੁੰਨ ਕੇ ਸਰੀਰ ਲਈ ਹੋਈ ਹੁੰਦੀ ਆ ਤਾਂ।
ਭੁੰਨ ਕੇ ਪਈ ਆ। ਲਓ ਜੀ, ਭੁੰਨ ਕੇ ਵਿੱਚ ਖਸਖਸ ਨਾ ਖਸਖਸ ਪਈ ਆ ਹਨਾ, ਖਸਖਸ ਪੈ ਗਈ ਆ ਜੀ।
ਸਰੀਰ ਲਈ ਵਧੀਆ। ਖਸ ਖਸ ਆ ਮਗਜ ਜੇ ਫੋਨ ਦਾ ਉਹ ਕਰ ਲਈ, ਉਹ ਕਰ ਲਿਆ
ਮਗਜ ਭੁੰਨ ਕੇ ਤਿਆਰ ਨੇ ਤੇ ਬੂਰਾ ਖੰਡ ਪਾਉਣੀ ਆ ਹਲੇ, ਤੇ ਹੋਰ ਦੇਸੀ ਘਿਓ ਪਾ ਚੁੱਕੇ ਆ ਪਹਿਲਾਂ। ਲਓ ਜੀ, ਇਹ ਆ ਸਾਡਾ ਖੋਆ।
ਕਾਚੂ ਲਿਆ ਪਨੀਰ ਦੇ
ਦੇਖਦੇ ਆ ਕਿੰਨੀ ਕੁ ਕੁਆਂਟੀਟੀ ਨਿਕਲਦੀ ਆ, ਕਿੰਨੀਆਂ ਕੁ ਉਹ ਨਿਕਲਦੀਆਂ ਨੇ ਪਿੰਨੀਆਂ ਬਣਦੀਆਂ ਸਾਡੀਆਂ, ਦਿਖਾਉਂਦੇ ਆ ਤੁਹਾਨੂੰ ਕੱਲ੍ਹ।
ਬਦਾਮ ਜੇ ਕਰਨੇ ਕਰ ਲਿਓ।
ਲਓ ਜੀ, ਸਾਡਾ ਖੋਆ ਬਣ ਕੇ ਤਿਆਰ ਆ।
ਤੂੰ ਦੱਸ ਮੈਨੂੰ।
ਥੋੜ੍ਹਾ ਜਿਹਾ ਮਿੱਠਾ ਘੱਟ ਰਹਿ ਗਿਆ ਸਾਡਾ ਬਈ, ਬੂਰਾ ਖੰਡ ਘੱਟ ਰਹਿ ਗਈ। ਤੇ ਹੁਣ ਇਹ 'ਚ ਸ਼ੱਕਰ ਛੱਟਾਂਗੇ ਥੋੜ੍ਹੀ ਜਿਹੀ। ਬਣਾ ਕੇ ਦਿਖਾਈ ਭੂਆ ਪਿੰਨੀ ਇੱਕ ਅੱਧੀ।
ਆ ਲੈ, ਮੈਂ ਬਣਾਤੀ।
ਲਓ ਜੀ।
ਬਹੁਤ ਚੱਕੋ ਮੜੀ ਪਿੰਨੀ ਸਾਈਜ਼।
ਸਾਈਜ਼ ਇਦੋਂ ਵੀ ਛੋਟਾ ਰੱਖੀਏ ਹਨਾ ਪਿੰਨੀ ਦਾ।
ਹਾਂ, ਐਡਾ ਕੁ।
ਹਾਂ ਯਾਰ, ਨਹੀਂ ਐਡਾ ਕੁ ਵੀ ਲੋੜ ਆ ਵੀ ਪਤਾ ਲੱਗਣ, ਦੋ ਨਾਲ ਹੀ ਦੋ ਪਿੰਨੀਆਂ ਖਾਧੀਆਂ ਦੱਸਣ ਬਸ, ਐਡੀਆਂ ਕਿ ਬਹੁਤ ਨੇ।
ਨਹੀਂ, ਐਡਾ ਕੁ ਐਡਾ ਕੁ ਲੋਟ ਹੈ ਭੂਆ। ਆਹ ਐਡੀਆਂ ਕੁ ਹਨਾ।
ਨਿਰਾ ਤਾਂ ਖੋਆ ਯਾਰ, ਨਿਰਾ ਬਹੁਤ ਜ਼ਿਆਦਾ ਸਵਾਦ ਲੱਗਿਆ ਜਿੰਨਾ ਕੁ ਖਾਧਾ।
ਡੁੱਲ ਗਿਆ, ਡੁੱਲ ਗਿਆ,
1 ਲੀਟਰ ਦੁੱਧ ਦਾ ਹੀ ਕੱਢਦਾ ਥੱਲੇ, ਪਹਿਲਾਂ ਡੋਲਿਆ ਇੱਕ ਕੌਲਾ ਉਹ ਕੱਢ ਕੇ ਰੱਖਤਾ, ਉਹ ਮੱਥਾ ਟੇਕਣ ਲਈ ਕਹਿੰਦੇ ਫਿਰ ਮੱਥਾ ਟੇਕਣ
ਡੁੱਲ ਗਿਆ ਉਹ। ਚਲ ਕੋਈ ਨਾ। ਤੂੰ ਬਣਾ ਨਾ ਇੱਧਰ, ਮੈਂ ਥੱਲੇ ਤੱਕ ਆ ਗਈ।
ਥੱਲੋਂ ਚੱਕ ਕੇ ਖਾ ਗਈ। ਚਲੋ ਜੀ, ਊਂ ਬਾਲ ਊਂ ਕਹਿੰਦੇ ਸੀ ਬੌਲ ਵਾਲਾ ਨਹੀਂ ਖਾਣਾ।
ਦੇ ਥੱਲੇ ਬਾਲ ਹੋਊ।
ਰੇਤਾ ਹੀ ਆ ਗਿਆ।
ਆ ਇੱਧਰ ਕੌਣ ਗਿਆ ਵਿਆ? ਲਓ ਜੀ, ਉਹ ਵੱਧ ਪਾਤੀ ਹੁਣ ਤਾਂ, ਸੱਚੀ ਵੱਧ ਪਾਤੀ। ਉਹ ਭੂਆ, ਨਹੀਂ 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 ਨਹੀਂ, ਪੈਕਟ ਤਾਂ ਖਾਲੀ ਹੋ ਗਿਆ ਸਾਰਾ।
ਨਹੀਂ ਭਾਈ, ਉਹ ਨਹੀਂ, ਕਿਲੋ ਪੈਣੀ ਸੀ ਹੁਣ 2 ਕਿਲੋ ਪੈਣੀ।
ਲੈ ਮੰਮੀ ਪਰੇ ਹਟ।
ਕਿਲੋ ਕਿੱਥੇ, ਪਹਿਲਾਂ ਉਹ ਵੀ ਪਾਈ ਆ।
ਮੈਂ ਆਈ ਤੂੰ ਪਰੇ।
ਉਹ ਆ ਵੱਡੀ ਦੀ ਸਾਰੇ ਨਾਲ ਹਟ, ਤੂੰ ਇੱਧਰ ਨੂੰ ਹੋ ਜਾ, ਕੁਰਸੀ ਲੈ ਕੇ ਆਪ ਤਾਂ ਉਹਨੂੰ ਬਹਿ ਜਾਣ ਦੇ।
ਭਾਬੀ ਆ ਚੱਕ ਦੇ
ਚੱਕ ਦੇ ਸਮਾਨ
ਮੰਮੀ, ਕੁਰਸੀ ਲਿਆ ਆਪਦੀ ਕੁਰਸੀ।
ਸਮਾਨ।
ਲੈ, ਫੜਾ ਭੂਆ ਮੇਰੇ ਕੋਲ ਖੁਦ
ਲੈ ਆ ਗਈ ਅੰਮਾ।
ਸਾਰਾ ਕੁਝ ਹੋਏ ਤੋਂ ਬਾਅਦ, ਖੋਆ ਖਾ ਨਿਕਲੇ ਤੋਂ ਬਾਅਦ ਆ ਗਈ।
ਖੋਏ ਤੋਂ ਬਾਅਦੋਂ ਆ ਗਏ, ਕਹਿੰਦੇ ਖੋਆ।
ਖੋਏ ਨੇ ਯੋਗਦਾਨ ਪਾ ਦੇਣਾ ਨਹੀਂ ਮੈਂ ਵੀ।
ਯਾਰ ਸ਼ੱਕਰ ਆਪਦਾ ਅੱਡੀ ਨਾ ਟੇਸਟ ਜਿਹਾ ਦਿਖਾਉਣ ਲੱਗ ਜੇ, ਪਹਿਲਾਂ ਉਹ ਟੇਸਟ ਬਹੁਤ ਵਧੀਆ ਸੀ ਯਾਰ।
ਨਹੀਂ ਨਹੀਂ, ਸ਼ੱਕਰ ਬਹੁਤ ਵਧੀਆ ਰਹੂ ਸ਼ੱਕਰ ਤਾਂ।
ਵਧੀਆ ਰਹੂ।
ਨਹੀਂ, ਸ਼ੱਕਰ ਦਾ ਟੇਸਟ ਤੈਨੂੰ ਬੜਾ ਵਧੀਆ ਰਹੂ, ਤੂੰ ਕਹੇਗਾ ਗਾਹਾਂ ਨੂੰ ਪਾਇਆ ਕਰੋ।
ਇਹਦਾ ਤਾਂ ਬਾਹਲਾ ਵਧੀਆ। ਨਹੀਂ, ਇਹ ਜੀ ਰੱਖ, ਇੱਥੇ ਰੱਖ।
ਬਾ ਠੀਕ ਆ।
ਲੈ।
ਖਜਾ ਟੇਸਟ ਕਰਕੇ
ਨਾਲੇ ਐਨ ਖੁਸ਼ਕੀ ਠੀਕ ਹੋ ਜੂਗੀ।
ਹੁਣ ਸ਼ੱਕਰ ਹੀ ਪਾਵੇ।
ਕਰਕੇ ਦੇਖੀ ਟੇਸਟ ਵਾਲੇ ਥੋੜੀ ਮੈਨੂੰ ਦੇ।
ਸ਼ੱਕਰ ਨਾਲ ਖੁਸ਼ਕੀ ਨਾਲ ਕੀ ਲੈਣਾ ਦੇਣਾ ਸਮਝ
ਚਾਹ ਚ ਵੀ, ਚਾਹ ਚ ਵੀ ਸ਼ੱਕਰ ਪਾਇਆ ਕਰੋ।
ਕਹਿੰਦੀ ਸ਼ੱਕਰ।